ਇੱਕ ਨੌਜਵਾਨ ਦੇ ਵੱਲੋਂ ਆਪਣੇ ਹੀ ਘਰ ਨੂੰ ਅੱਗ ਲਗਾ ਦਿੱਤੀ ਗਈ, ਕਿਉਂਕਿ ਉਸ ਦੇ ਵੱਲੋਂ ਆਪਣੀ ਮਾਂ ਤੋਂ ਪੈਸੇ ਮੰਗੇ ਜਾਂਦੇ ਨੇ ਨਸ਼ੇ ਦੀ ਪੂਰਤੀ ਦੇ ਲਈ। ਲੇਕਿਨ ਜਦੋਂ ਮਾਂ ਦੇ ਵੱਲੋਂ ਇਨਕਾਰ ਕੀਤਾ ਗਿਆ ਤਾਂ ਇਸੇ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਲੜਕੇ ਦੇ ਵੱਲੋਂ ਆਪਣੇ ਹੀ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਤੇ ਘਰ ਦਾ ਸਾਰਾ ਸਮਾਨ ਕੀਮਤੀ ਜੋ ਸੀ ਉਹ ਸੜ ਕੇ ਸੁਆਹ ਹੋ ਚੁੱਕਿਆ ਹੈ। ਸੋ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਤੁਸੀਂ ਦੇਖੋ ਕਿ ਜੇਕਰ ਮਾਂ ਨੇ ਨਸ਼ੇ ਦੀ ਪੂਰਤੀ ਦੇ ਲਈ ਪੈਸੇ ਨਹੀਂ ਦਿੱਤੇ ਤਾਂ ਲੜਕੀ ਦੇ ਵੱਲੋਂ ਜੋ ਹੈ ਆਪਣੇ ਹੀ ਘਰ ਨੂੰ ਅੱਗ ਦੇ ਹਵਾਲੇ ਜਿਹੜਾ ਕਰ ਦਿੱਤਾ ਹੈ। ਸੋ ਮਾਨਸਿਕ ਸਥਿਤੀ ਦੇਖੋ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਕਿ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਆ ਕੇ ਅਜਿਹੇ ਕਦਮ ਚੁੱਕ ਦਿੰਦੇ ਨੇ। ਜਗਰਾਉਂ ਤੋਂ ਇਹ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਅਕਾਲਗੜ੍ਹ ਕਲਾਂ ਦੇ ਦੱਸਿਆ ਜਾ ਰਿਹਾ, ਜਿੱਥੇ ਇੱਕ ਲੜਕੇ ਦੇ ਵੱਲੋਂ ਨਸ਼ੇ ਦੇ ਲਈ ਰੁਪਏ ਪੈਸੇ ਜਿਹੜੇ ਮੰਗੇ ਗਏ ਸਨ ਆਪਣੀ ਮਾਂ ਤੋਂ, ਲੇਕਿਨ ਮਾਂ ਨੇ ਜਦੋਂ ਇਨਕਾਰ ਕੀਤਾ, ਨਾਰਾਜ਼ ਹੋਏ ਮੁੰਡੇ ਨੇ ਆਪਣੇ ਹੀ ਘਰ ਨੂੰ ਅੱਗ ਲਗਾ ਦਿੱਤੀ। ਇੰਨਾ ਹੀ ਨਹੀਂ, ਨਸ਼ੇ ਦੇ ਆਦੀ ਨੌਜਵਾਨ ਨੇ ਜਿਹੜਾ ਦੱਸਦੇ ਕਿ ਆਤਮ ਹੱਤਿਆ ਦੀ ਕੋਸ਼ਿਸ਼ ਵੀ ਜਿਹੜੀ ਕੀਤੀ। ਘਰ ਦੇ ਵਿੱਚ ਅੱਗ ਲਾਉਣ ਤੋਂ ਬਾਅਦ ਇਹ ਪਤਾ ਚੱਲਿਆ ਨੇੜੇ ਤੇੜੇ ਦੇ ਲੋਕਾਂ ਨੂੰ, ਤਾਂ ਮੌਕੇ ਤੇ ਲੋਕ ਪਹੁੰਚੇ। ਬੜੀ ਮੁਸ਼ਕਲ ਦੇ ਨਾਲ ਅੰਦਰ ਘਰ ਦੇ ਵਿੱਚ ਜੋ ਨੌਜਵਾਨ ਸੀ ਉਹਨੂੰ ਬਾਹਰ ਕੱਢਿਆ, ਅੱਗ ਦੇ ਉੱਤੇ ਕਾਬੂ ਜਿਹੜਾ ਪਾਇਆ ਗਿਆ। ਅੱਗ ਲੱਗਣ ਦੇ ਨਾਲ ਫ੍ਰਿਜ, ਏਸੀ, LED ਯਾਨੀ ਕਿ ਜਿੰਨਾ ਵੀ ਕੀਮਤੀ ਸਮਾਨ ਸੀ ਸਾਰਾ ਸੜ ਕੇ ਸੁਆਹ ਜਿਹੜਾ ਹੋ ਚੁੱਕਿਆ ਹੈ। ਇੱਥੇ ਦੇਰ ਰਾਤ ਦੀ ਇਹ ਘਟਨਾ ਜਿਹੜੀ ਦੱਸੀ ਜਾ ਰਹੀ ਹੈ, ਜਿੱਥੇ ਦੱਸਿਆ ਗਿਆ ਕਿ 1300 ਰੁਪਏ ਦੀ ਮੰਗ ਕੀਤੀ ਸੀ ਇਸ ਲੜਕੀ ਨੇ ਆਪਣੀ ਮਾਂ ਤੋਂ, ਲੇਕਿਨ ਮਾਂ ਨੇ ਜਦੋਂ ਇਨਕਾਰ ਕੀਤਾ, ਮਨਾ ਕਰ ਦਿੱਤਾ, ਤਾਂ ਨੌਜਵਾਨ ਗੁੱਸੇ ਦੇ ਵਿੱਚ ਆ ਜਾਂਦਾ ਤੇ ਆਪਣੇ ਹੀ ਘਰ ਨੂੰ ਉਸ ਦੇ ਵੱਲੋਂ ਅੱਗ ਜਿਹੜੀ ਲਗਾ ਦਿੱਤੀ ਗਈ। ਮੌਕੇ ਤੇ ਪੁਲਿਸ ਪਾਰਟੀ ਪਹੁੰਚਦੀ ਹੈ। ਸੋ ਪੁਲਿਸ ਦੇ ਵੱਲੋਂ ਦੱਸੀਏ ਕਿ ਘਰ ਦੇ ਅੰਦਰ ਜਾ ਕੇ ਜੋ ਮਹਿਲਾ ਫਸੀ ਹੋਈ ਸੀ, ਜੋ ਉਸ ਦਾ ਲੜਕਾ ਸੀ, ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਇੱਥੇ ਦੱਸਦੇ ਕਿ ਜਿਹੜਾ ਦੋਸ਼ੀ ਲੜਕਾ ਸੀ, ਜਿਸ ਨੇ ਆਪਣੇ ਘਰ ਨੂੰ ਅੱਗ ਲਗਾਈ, ਉਹ ਅੰਦਰ ਬੈਠਾ ਸੀ, ਕਿਸੇ ਨੂੰ ਵੀ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ ਸੀ। ਉਸ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ। ਜਦੋਂ ਘਟਨਾ ਦੀ ਜਾਣਕਾਰੀ ਮਿਲੀ, ਪੁਲਿਸ ਮੌਕੇ ਤੇ ਪਹੁੰਚੀ ਤੇ ਅੱਗ ਬੁਝਾਊ ਗੱਡੀਆਂ ਮੌਕੇ ਤੇ ਪਹੁੰਚੇ, ਅੱਗ ਬੁਝਾਉਣ ਦੀ ਕੋਸ਼ਿਸ਼ ਜਿਹੜੀ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਇੱਥੇ। ਲੇਕਿਨ ਦੱਸ ਦਈਏ ਕਿ ਜਿਹੜਾ ਦੋਸ਼ੀ ਸੀ, ਜਿਸ ਨੌਜਵਾਨ ਨੇ ਆਪਣੇ ਘਰ ਨੂੰ ਅੱਗ ਲਗਾਈ ਸੀ, ਉਹ ਅੰਦਰੋਂ ਦੀ ਇੱਟਾਂ ਪੱਥਰ ਜਿਹੜੇ ਸੁੱਟ ਰਿਹਾ ਸੀ, ਅੰਦਰ ਇੱਟਾਂ ਰੋੜੇ ਲੈ ਕੇ ਬੈਠਾ ਸੀ। ਜੇਕਰ ਕੋਈ ਵੀ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਸ ਤੇ ਪਥਰਾਵ ਕਰਦਾ ਸੀ। ਲੇਕਿਨ ਇਸੇ ਤੋਂ ਬਾਅਦ ਪੁਲਿਸ ਜਿਹੜੀ ਹੈ ਹਿੰਮਤ ਦੇ ਨਾਲ ਅੰਦਰ ਜਿਹੜਾ ਵੜਦੀ ਹੈ ਤੇ ਪੁਲਿਸ ਨੂੰ ਵੀ ਉਸ ਦੇ ਵੱਲੋਂ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸਨ ਕਿ ਮੈਂ ਆਤਮ ਹੱਤਿਆ ਕਰ ਲਵਾਂਗਾ। ਤੇ ਇਸੇ ਤੋਂ ਬਾਅਦ ਪੁਲਿਸ ਦੇ ਵੱਲੋਂ ਸਥਾਨਕ ਲੋਕਾਂ ਦੇ ਨਾਲ ਮਿਲ ਕੇ ਬੜੀ ਹੀ ਮੁਸ਼ਕਲ ਦੇ ਨਾਲ ਦੋਸ਼ੀ ਨੂੰ ਵੀ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ। ਸੋ ਤੁਸੀਂ ਦੇਖੋ ਕਿ ਇੱਕ ਨੌਜਵਾਨ ਜਿਸ ਨੂੰ ਮਾਂ ਨੇ ਇਨਕਾਰ ਕੀਤਾ ਕਿ ਮੈਂ ਤੈਨੂੰ ਨਸ਼ੇ ਦੀ ਪੂਰਤੀ ਦੇ ਲਈ ਪੈਸੇ ਨਹੀਂ ਦੇਣੇ, ਲੇਕਿਨ ਉਸਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪੂਰੇ ਘਰ ਨੂੰ ਜੋ ਹੈ ਅੱਗ ਦੇ ਹਵਾਲੇ ਕਰ ਦਿੱਤਾ। ਸੋ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਲੜਕੇ ਨੂੰ ਹਿਰਾਸਤ ਵਿੱਚ ਲਿਆ।